ਅੱਜ ਪੂਰੇ ਦੇਸ਼ ਦੇ ਵਿੱਚ ਆਪਣੇ ਚਰਚਾ ਦਾ ਵਿਸ਼ਾ ਬਣਿਆ ਪਿਆ ਆਹ ਸਿੰਮ ਕਾਰਡ। ਸਾਰੀਆਂ ਕੰਪਨੀਆਂ ਨੇ ਆਪਣੇ ਪੈਕ ਮਹਿੰਗੇ ਕਰਤੇ, ਪਰ ਆਹ ਕੰਪਨੀਆਂ ਪੂਰੀਆਂ ਟੌਪ 'ਤੇ ਹੈ। ਪੁਰਾਣੇ ਸਿੰਮ ਆਪਣੇ ਬਈ, ਜਿਹੜੇ ਆਪਣੇ ਪੁਰਾਣੇ ਸਿੰਮ ਸੀ ਨਾ, ਆਪਣੇ ਪੰਜਾਬ ਦੇ ਵਿੱਚ ਪੂਰੇ ਸਿਖਰੇ 'ਤੇ ਚੱਲਦੇ ਹੁੰਦੇ ਸੀ, ਅਤੇ ਵਿੱਚ ਕੰਪਨੀਆਂ ਇਹਨਾਂ 'ਚ ਬੰਦ ਹੋ ਗਈਆਂ, ਜਿਵੇਂ Tata ਇੰਡੀਕੋਮ ਆ, ਇਹ ਬੰਦ ਹੋ ਗਈ। ਅਤੇ ਆਹ B B S N L ਦੇ ਸਿੰਮ ਆਗੇ, ਇਹ ਇਹਨਾਂ ਨੂੰ ਆਪਾਂ ਬਹੁਤ ਘੱਟ ਲੈ ਰਹੇ ਹਾਂ। ਪਹਿਲਾਂ ਬਹੁਤ ਘੱਟ ਲੈਂਦੇ ਹੁੰਦੇ ਸੀ, ਹੁਣ ਤਾਂ ਪੂਰਾ ਆਹ ਦੇਖੋ, ਪਹਿਲਾਂ B S N L two G ਆ ਹੁੰਦਾ ਸੀ, ਫਿਰ B S N L three G ਚੱਲ ਪਿਆ ਦੇਖੋ, ਫਿਰ ਫੋਰ ਜੀ ਚੱਲ ਪਿਆ, ਅਤੇ ਕਹਿੰਦੇ ਹੁਣ ਇਹ ਫਾਈਵ ਜੀ ਆ ਰਹੇ ਆ। ਸਾਰੀਆਂ ਕੰਪਨੀਆਂ ਨੂੰ ਟੱਕਰ ਦਊ, ਸਭ ਤੋਂ ਪਲਾਨ ਸਸਤੇ ਅਤੇ ਸਾਰੀ ਮਤਲਬ ਕੰਪਨੀਆਂ ਨੂੰ ਪੂਰੀ ਫੁੱਲ ਟੱਕਰ ਦੇਣ ਜਾ ਰਿਹਾ ਅਤੇ ਪੂਰੇ ਫੁੱਲ ਰੇਂਜ ਦੇ ਵਿੱਚ ਇਹ ਆ ਰਿਹਾ, ਜਿਹਦਾ ਫੁੱਲ ਨੈਟਵਰਕ ਹੋਇਆ ਕਰੂ। ਇਹ ਸਰਕਾਰੀ ਸਿੰਮ ਆਪਣੇ ਦੇਸ਼ ਦਾ ਸਾਰਿਆਂ ਤੋਂ ਬਈ ਆਪਾਂ ਨੂੰ ਇਹ ਇਹਦਾ ਬਾਰੇ ਸੋਚਣਾ ਚਾਹੀਦਾ। ਆਪਾਂ ਨੂੰ ਮਤਲਬ ਸਰਕਾਰੀ ਸਿੰਮ ਲੈਣੇ ਚਾਹੀਦੇ ਆ। Airtel, Jio ਇਹ ਚੀਜ਼ਾਂ ਨੂੰ ਛੱਡ ਕੇ ਆਪਾਂ ਨੂੰ ਸਰਕਾਰੀ ਲੈਣੇ ਚਾਹੀਦੇ ਆ। ਕੌਣ ਕੌਣ ਇਹ ਗੱਲ ਨਾਲ ਸਹਿਮਤ ਆ ਬਈ, ਕਮੈਂਟ ਕਰਕੇ ਜ਼ਰੂਰ ਦੱਸੋ।